ਸੋ ਮੇਰੇ ਨਾਲ ਮਿਸਟਰ ਹਰਮੇਸ਼ ਜੀ ਜੁੜੇ ਹੋਏ ਨੇ। ਹਰਮੇਸ਼ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਸੋਤਾ ਸਾਹਿਬ।
ਅੱਜ ਬਹੁਤ ਵੱਡਾ ਦਿਨ ਹੈ ਔਰ ਸਭ ਤੋਂ ਪਹਿਲਾਂ ਇਸ ਲੈਬੋਰਟਰੀ ਦਾ ਆਗਾਜ਼ ਕੀਤਾ ਜਾ ਰਿਹਾ, ਉਦਘਾਟਨ ਕੀਤਾ ਜਾ ਰਿਹਾ, ਮੁਬਾਰਕਾਂ। ਔਰ ਕੀ ਕਹਿਣਾ ਚਾਹੁੰਦੇ ਇਸ ਖਾਸ ਦਿਨ ਤੇ?
ਮੈਂ ਸਭ ਤੋਂ ਪਹਿਲਾਂ ਤਾਂ ਜੀ ਸਾਡੇ ਫਕੀਰ ਚੰਦ ਜੱਸਲ ਸਾਹਿਬ ਜੀ, ਜਿਨ੍ਹਾਂ ਦੀ ਮਿਹਨਤ ਦੀ ਬਦੌਲਤ ਅੱਜ ਇਹ ਲੈਬੋਰਟਰੀ ਖੁੱਲ੍ਹ ਰਹੀ ਹੈ, ਕਿਉਂਕਿ ਸਾਡੇ ਗੁਰੂ ਮਹਾਰਾਜ ਕਹਿ ਕੇ ਗਏ ਨੇ ਕਿ ਮਾਨਸ ਕੀ ਜਾਤ ਸਭੈ ਏਕੋ ਹੀ ਪਹਿਚਾਨਵੋ ਦੇ ਵਾਕਾਂ ਅਨੁਸਾਰ ਜਿਹੜੀ ਮਾਨਵਤਾ ਦੀ ਸੇਵਾ ਡਾਕਟਰ ਓਬਰਾਏ ਸਾਹਿਬ ਕਰ ਰਹੇ ਨੇ, ਉਹ ਕਹਿਣ ਸੁਣਨ ਤੋਂ ਪਰੇ ਹੈ, ਕਿਉਂਕਿ ਓਬਰਾਏ ਕਿਸੇ ਦਾ ਨਾਮ ਦਾ ਮੁਹਤਾਜ ਨਹੀਂ ਹੈ, ਇੱਕ ਜਾਣਿਆ ਪਹਿਚਾਣਿਆ ਨਾਮ ਹੈ ਔਰ ਉਹ ਜਿਹੜੇ ਕੰਮ ਕਰ ਰਹੇ ਨੇ ਉਹ ਕਾਬਲੇ ਤਾਰੀਫ ਕੰਮ ਕਰ ਰਹੇ ਨੇ। ਔਰ ਮੈਂ ਮੁਬਾਰਕਬਾਦ ਦਿੰਦਾ ਸਾਡੇ ਜੱਸਲ ਸਾਹਿਬ ਜੀ ਨੂੰ ਤੇ ਓਬਰਾਏ ਸਾਹਿਬ ਨੂੰ ਕਿ ਜਿਨ੍ਹਾਂ ਨੇ ਮਾਨਵਤਾ ਦੀ ਸੇਵਾ ਨੂੰ ਦੇਖਦੇ ਹੋਏ ਇਹ ਅੱਜ ਇੱਕ ਜਿਹੜੀ ਲੈਬੋਰਟਰੀ ਹੈ, ਸਿਰਫ 100 ਰੁਪਏ ਦੇ ਵਿੱਚੋਂ 10 ਰੁਪਏ ਲੈਣੇ ਆ ਤੇ ਇੱਕ ਬਹੁਤ ਹੀ ਵੱਡਾ ਉਪਰਾਲਾ ਹੈ, ਕਿਉਂਕਿ ਹਸਪੀਟਲਾਂ ਦੇ ਵਿੱਚ ਦੇਖ ਰਹੇ ਹਾਂ ਅਸੀਂ, ਸਰਕਾਰੀ ਹਸਪਤਾਲਾਂ ਦੇ ਵਿੱਚ ਦੇਖ ਰਹੇ ਹਾਂ ਅਸੀਂ ਕਿ ਉੱਥੇ ਕਹਿਣ ਨੂੰ ਤਾਂ ਬਹੁਤ ਕੁਛ ਹੈ, ਪਰ ਗਰੀਬ ਬੰਦੇ ਦਾ ਜਿਹੜਾ ਇਲਾਜ ਹੈ ਉਹ ਬਹੁਤ ਮੁਸ਼ਕਲ ਹੋਇਆ ਪਿਆ ਜੀ, ਕਿਉਂਕਿ ਗਰੀਬ ਨੂੰ ਮਰਨ ਤੋਂ ਸਿਵਾਏ ਹੁਣ ਕੋਈ ਕੰਮ ਨਹੀਂ ਰਹਿ ਗਿਆ, ਕਿਉਂਕਿ ਨਾ ਤਾਂ ਉਹਨਾਂ ਨੂੰ ਸਰਕਾਰੀ ਹਸਪਤਾਲਾਂ ਦੇ ਵਿੱਚ ਪੁੱਛਿਆ ਕੋਈ। ਇਹ ਜਿਹੜਾ ਕੰਮ ਕੀਤਾ ਹੈ ਜੱਸਲ ਸਾਹਿਬ ਨੇ ਤੇ ਓਬਰਾਏ ਸਾਹਿਬ ਨੇ ਮਿਲ ਕੇ, ਮੈਂ ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਵੱਲੋਂ ਉਹਨਾਂ ਨੂੰ ਲੱਖ ਲੱਖ ਵਾਰ, ਕਰੋੜ ਕਰੋੜ ਵਾਰ ਮੁਬਾਰਕਬਾਦ ਦਿੰਦਾ।
ਮਿਹਰਬਾਨੀ, ਮਿਹਰਬਾਨੀ ਸਰ। ਤੁਸੀਂ ਨਾਮ ਕੀ ਵੀਰ ਜੀ ਆਪਣਾ?
ਜਰਨੈਲ ਸਿੰਘ ਜੀ।
ਕੀ ਅੱਜ ਇਹ ਬਹੁਤ ਵੱਡਾ ਦਿਨ ਹੈ ਕਿਉਂਕਿ ਉਦਘਾਟਨ ਕੀਤਾ ਜਾ ਰਿਹਾ ਲੈਬੋਰਟਰੀ ਦਾ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਇਹ ਬਹੁਤ ਵਧੀਆ ਉਪਰਾਲਾ ਔਰ ਜੋ ਵੀ ਸਟਾਫ ਨੇ ਇਹ ਉੱਦਮ ਕੀਤਾ, ਆਮ ਪਬਲਿਕ ਲਈ ਬਹੁਤ ਫਾਇਦੇਮੰਦ ਹੈ।
ਸੋ ਬਹੁਤ ਬਹੁਤ ਮਿਹਰਬਾਨੀ। ਚੰਨਣ ਸਿੰਘ ਜੀ ਮੇਰੇ ਨਾਲ ਜੁੜੇ ਹੋਏ ਨੇ, ਚੰਨਣ ਸਿੰਘ ਜੀ ਦੇ ਨਾਲ ਵੀ ਅਸੀਂ ਸੰਪਰਕ ਕਰਦੇ ਹਾਂ। ਚੰਨਣ ਜੀ, ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ ਸੋਤਾ ਜੀ।
ਅੱਜ ਉਦਘਾਟਨ ਹੋਣ ਜਾ ਰਿਹਾ, ਕਾਫੀ ਮਹੀਨਿਆਂ ਤੋਂ ਆਪਾਂ ਇੰਤਜ਼ਾਰ ਕਰਦੇ ਸੀਗੇ, ਤੁਸੀਂ ਵੀ ਬਾਰ-ਬਾਰ ਪੁੱਛਦੇ ਸੀਗੇ, ਕੀ ਕਹਿਣਾ ਚਾਹੁੰਦੇ ਹੋ ਇਸ ਖਾਸ ਦਿਨ ਤੇ?
ਅੱਜ ਇਹ ਬਹੁਤ ਹੀ ਖੁਸ਼ੀ ਦਾ ਦਿਨ ਹੈ, ਕਿਉਂਕਿ ਸਭ ਤੋਂ ਵੱਡੀ ਸਮੱਸਿਆ ਜੋ ਗਰੀਬ ਤਬਕੇ ਨੂੰ ਹੈ ਉਹ ਸਿਹਤ ਦੇ ਪੱਖੋਂ ਹੈ, ਕਿਉਂਕਿ ਅੱਜ ਜੋ ਮੈਡੀਸਨ, ਜੋ ਇਲਾਜ ਹੈ, ਇੰਨਾ ਮਹਿੰਗਾ ਹੋ ਗਿਆ ਕਿ ਉਹ ਆਮ ਆਦਮੀ ਦੇ ਇਲਾਜ ਕਰਾਉਣ ਦੇ ਵੱਸ ਵਿੱਚ ਨਹੀਂ ਹੈ। ਔਰ ਇਹ ਦੇਖਿਆ ਗਿਆ ਕਿ ਬਹੁਤ ਸੇ ਲੋਕ ਜਿਹੜੇ ਇਲਾਜ ਤੋਂ ਬਗੈਰ ਹੀ ਆਪਣੀ ਇਸ ਜ਼ਿੰਦਗੀ ਤੋਂ ਹੱਥ ਧੋ ਬਹਿੰਦੇ ਨੇ। ਸੋ ਇਹ ਜੋ ਉਪਰਾਲਾ ਓਬਰਾਏ ਸਾਹਿਬ ਜੀ ਸਰਬੱਤ ਦਾ ਭਲਾ ਦੇ ਕਰ ਰਹੇ ਨੇ, ਇਹ ਬਹੁਤ ਹੀ ਵਧੀਆ ਮਾਨਵਤਾ ਦੇ ਲਈ, ਕਿਉਂਕਿ ਇੱਦਾਂ ਦੇ ਉਪਰਾਲੇ ਕੋਈ ਨਹੀਂ ਕਰਦਾ। ਸਭ ਠੱਗਣ ਨੂੰ ਬੈਠੇ ਨੇ। ਜਿਨ੍ਹਾਂ ਹਸਪੀਟਲਾਂ ਚਲੇ ਜਾਓ, ਪ੍ਰਾਈਵੇਟ ਚਲੇ ਜਾਓ, ਸਾਰੇ ਹੀ ਠੱਗ ਬੈਠੇ ਨੇ। ਇਹ ਬਹੁਤ ਹੀ ਵਧੀਆ ਉਪਰਾਲਾ ਹੈ ਔਰ ਇਸ ਉਪਰਾਲੇ ਦੀ ਸਾਨੂੰ ਸਾਰਿਆਂ ਨੂੰ ਸ਼ਲਾਘਾ ਕਰਨੀ ਚਾਹੀਦੀ। ਉਹਦੇ ਨਾਲ ਹੀ ਜੱਸਲ ਸਾਹਿਬ ਜਿਹੜਾ ਇਹ ਕੰਮ ਕਰ ਰਹੇ ਨੇ ਭਲਾਈ ਦਾ, ਪਾਵਰ ਆਫ ਸੋਸ਼ਲ ਯੂਨਿਟੀ ਵੱਲੋਂ, ਇਹ ਵੀ ਇੱਕ ਬਹੁਤ ਹੀ ਵਧੀਆ ਔਰ ਲੋਕਾਂ ਤੱਕ ਇਹਦਾ ਮੈਸੇਜ ਸਾਨੂੰ ਭੇਜਣਾ ਚਾਹੀਦਾ ਔਰ ਜਾਣਾ ਚਾਹੀਦਾ, ਤਾਂ ਕਿ ਵੱਧ ਤੋਂ ਵੱਧ ਲੋਕ ਇਸ ਸੰਸਥਾ ਨਾਲ ਜੁੜਨ ਔਰ ਜੋ ਇਹ ਇੱਦਾਂ ਦੀਆਂ ਫੈਸਿਲਿਟੀਆਂ ਆਪਾਂ ਪ੍ਰੋਵਾਈਡ ਕਰਾਉਂਦੇ ਹਾਂ, ਉਹਨਾਂ ਦਾ ਫਾਇਦਾ ਲੈਣ।
ਔਰ ਬਹੁਤ ਖੂਬਸੂਰਤ ਗੱਲਬਾਤ ਕੀਤੀ ਹੈ। ਮੈਂ ਦੱਸ ਦਿਆਂ, ਚੰਦਨ ਸਿੰਘ ਜੀ ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਰੋਪੜ ਦੇ ਬਤੌਰ ਪ੍ਰੈਜ਼ੀਡੈਂਟ ਆਪਣੀਆਂ ਸੇਵਾਵਾਂ ਦੇ ਰਹੇ ਨੇ। ਡਿਸਟ੍ਰਿਕਟ ਮੋਹਾਲੀ ਦੇ ਪ੍ਰੈਜ਼ੀਡੈਂਟ ਸ਼੍ਰੀ ਅਮਰਚੰਦ ਜੀ ਇਸ ਵਕਤ ਮੇਰੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਅਮਰਚੰਦ ਜੀ, ਤੁਹਾਡੀ ਮਿਹਨਤ ਰੰਗ ਲਿਆਈ, ਤੁਹਾਡੀ ਪੂਰੀ ਟੀਮ ਨੂੰ ਮੁਬਾਰਕਾਂ। ਜਿਸ ਦਾ ਆਪਾਂ ਇੰਤਜ਼ਾਰ ਕਰਦੇ ਸੀ, ਬਸ ਚੰਦ ਲਮਹੇ ਰਹਿ ਗਏ ਉਸ ਇੰਤਜ਼ਾਰ ਦੀਆਂ ਘੜੀਆਂ ਨੂੰ ਖਤਮ ਹੋਣ ਵਾਸਤੇ।
ਜੈ ਭੀਮ, ਜੈ ਭਾਰਤ। ਸੋਤਾ ਸਾਹਿਬ, ਜਿਸ ਤਰ੍ਹਾਂ ਤੁਸੀਂ ਕਿਹਾ, ਮੈਂ ਸਮਝਦਾ ਕਿ ਇਹ ਇੱਕ ਇਸ ਊਰਜਾ ਭਵਨ ਨੂੰ ਸੋਨੇ ਤੇ ਸੁਹਾਗਾ ਦੀ ਇੱਕ ਗੱਲ ਕਹਿ ਸਕਦੇ ਹਾਂ, ਜਿਹਦੇ ਵਿੱਚ SP Singh Oberoi ਸਾਹਿਬ ਦਾ ਤਾਂ ਦੇਖੋ ਬਹੁਤ ਹੀ ਵੱਡਾ ਰੋਲ ਹੈ, ਉਹ ਤਾਂ ਦੁਨੀਆ ਉਹਨਾਂ ਦਾ ਨਾਂ ਜਾਣਦੀ ਹੈ। ਤੇ ਉਹਦੇ ਨਾਲ ਨਾਲ ਜਿਹੜੀ ਕੋਸ਼ਿਸ਼ ਹੈ, ਜਿਹੜੀ ਸਭ ਤੋਂ ਵੱਡੀ ਕੋਸ਼ਿਸ਼ ਹੈ ਸਾਡੇ ਪ੍ਰਧਾਨ ਜੱਸਲ ਸਾਹਿਬ ਦੀ, ਉਹ ਕੋਸ਼ਿਸ਼ ਨੂੰ ਰੰਗ ਲੱਗ ਰਹੇ ਨੇ ਅੱਜ। ਕੁਦਰਤ ਜਿਹੜੀ ਹੈ ਨਾ, ਉਹ ਕੁਦਰਤ ਵੀ ਸਾਥ ਦਿੰਦੀ ਹੈ। ਜੇ ਅਸੀਂ ਸਿੱਧੇ, ਜੇ ਇਨਸਾਨੀਅਤ ਦੀ ਸੇਵਾ ਵਾਸਤੇ ਕੋਈ ਬੰਦਾ ਨਿਕਲਦਾ ਹੈ ਨਾ ਨਿਸ਼ਕਾਮ ਸੇਵਾ ਦੀ ਭਾਵਨਾ ਦੇ ਨਾਲ, ਤੇ ਕੁਦਰਤ ਆਟੋਮੈਟਿਕਲੀ ਉਹ ਬਣਾਉਂਦੀ ਰਹਿੰਦੀ, ਉਸ ਤਰ੍ਹਾਂ ਸੋਰਸ ਪੈਦਾ ਕਰਦੀ ਰਹਿੰਦੀ ਹੈ। ਤੇ ਇਹ ਜਿਹੜਾ ਸੋਰਸ ਪੈਦਾ ਹੋਇਆ, ਇਹ ਮੈਂ ਤਾਂ ਸਮਝਦਾ ਕਿ ਇਹ ਸੋਨੇ ਤੇ ਸੁਹਾਗਾ ਸਾਡੇ ਸਮਾਜ ਲਈ ਤੇ ਸਾਡੀ ਇਸ ਸੰਸਥਾ ਦੀ ਜਿਹੜੀ ਉੱਨਤੀ ਵਾਸਤੇ ਵੀ ਇੱਕ ਬਹੁਤ ਕਦਮ ਜਿਹੜਾ ਬਹੁਤ ਵੱਡਾ ਕਦਮ ਹੈ। ਇੱਕ ਮੈਂ ਸਮਝਦਾ ਕਿ ਇਹ ਵੀ ਇੱਕ ਉਹਦੇ 'ਚ ਸਾਡੇ ਇਤਿਹਾਸ ਦੇ ਵਿੱਚ ਇਹ ਬਕਾਇਦਾ ਲਿਖਿਆ ਜਾਣਾ ਬਣਦਾ ਕਿ ਇਹ ਜੇ ਇਹ ਕੋਈ ਸੁਪਨਾ ਨਹੀਂ ਆਇਆ ਸੀਗਾ, ਪਰ ਕੁਦਰਤ ਨੇ ਜੋੜ ਦਿੱਤਾ। ਦੇਖੋ ਕਿੱਥੋਂ ਗੱਲ ਜੁੜੀ ਸੀਗੀ। ਤੁਹਾਡੇ ਅਸੀਂ ਪਿੰਡ ਗਏ ਸੀਗੇ, ਸਦਾਣਾ ਪਿੰਡ, ਉੱਥੇ ਗੱਲ ਚੱਲੀ ਭਾਈ ਸਾਹਿਬ ਨਾਲ, ਤੁਹਾਡੇ ਨਾਲ। ਉਹ ਗੱਲ ਐਸੀ ਜੱਸਲ ਸਾਹਿਬ ਦੇ ਜਦੋਂ ਕੰਨ 'ਚ ਪਈ ਤੇ ਇਹਨਾਂ ਨੇ ਉਸ ਗੱਲ ਨੂੰ ਇੰਨਾ ਲੈ ਲਿਆ ਨਾ, ਮਤਲਬ ਕਿ ਇਸ਼ੂ ਲੈ ਲਿਆ ਵੀ ਇਹ ਗੱਲ ਹੁਣ ਨਿਕਲ ਨਾ ਜਾਵੇ ਹੱਥ 'ਚੋਂ, ਮਤਲਬ ਕਿ ਜਿਹੜਾ ਹੱਥ 'ਚ ਆਇਆ ਤੀਰ, ਕਿਵੇਂ ਕਹਿੰਦਾ ਵੀ ਉਹਨੂੰ ਸਹੀ ਟਿਕਾਣੇ ਲੱਗਣਾ ਚਾਹੀਦਾ, ਔਰ ਬਕਾਇਦਾ ਇਸ ਟਿਕਾਣੇ ਲੱਗਿਆ। ਉਹਦੇ ਵਿੱਚ ਇਹਨਾਂ ਦੀ ਮਿਹਨਤ ਜਿਹੜੀ ਹੈ ਜੱਸਲ ਸਾਹਿਬ ਦੀ ਅਸੀਂ ਪਹਿਲਾਂ ਕਹਾਂਗੇ। ਟੀਮ ਤਾਂ ਦੇਖੋ ਨਾਲ ਜਿੰਨੀ ਹਿੰਮਤ, ਜਿੰਨੀ ਕੋਸ਼ਿਸ਼ ਹੈ, ਹਰ ਕੋਈ ਬੰਦਾ ਚੱਲ ਰਿਹਾ, ਜੇ ਅਸੀਂ ਵੀ ਚੱਲ ਰਹੇ, ਹੋਰ ਵੀ ਬਹੁਤ ਸਾਡੇ ਸਮਾਜ ਦੇ ਸਾਰੇ ਲੋਕ ਚੱਲ ਰਹੇ ਆ। ਇਹ ਜਿਹੜਾ ਮੈਸੇਜ ਜਿੱਥੇ ਜਿੱਥੇ ਗਿਆ ਨਾ, ਉਹ ਸਾਰੇ ਲੋਕਾਂ ਨੇ, ਚਾਹੇ ਕੋਈ ਅੱਜ ਮੌਕੇ ਤੇ ਆਉਂਦਾ ਚਾਹੇ ਨਹੀਂ ਆਉਂਦਾ, ਪਰ ਉਸ ਹਰ ਬੰਦੇ ਨੇ ਖੁਸ਼ੀ ਮਨਾਏਗਾ ਤੇ ਸਾਡੇ ਸਮਾਜ ਦੇ ਵਾਸਤੇ ਇੱਕ ਐਡਾ ਵੱਡਾ ਇੱਕ ਪ੍ਰੋਜੈਕਟ ਜਿਹੜਾ ਇਹ ਸ਼ੁਰੂ ਹੋ ਰਿਹਾ। ਇਸ ਕਰਕੇ ਮੈਂ ਆਪਣੇ ਸਾਰੇ ਇਸ਼ਟ ਕੋਲੋਂ ਵੀ, ਸਾਡੇ ਗੁਰੂਆਂ ਮਹਾਰਾਜਾ ਕੋਲੋਂ ਵੀ ਇਹ ਤਮੰਨਾ ਕਰਦਾ ਜਾਂ ਕਹਿ ਸਕਦਾ ਕਿ ਰਿਕੁਐਸਟ ਦੇ ਤੌਰ 'ਤੇ ਸਾਡੇ 'ਤੇ ਇਸ ਸੰਸਥਾ ਦੇ ਉੱਤੇ ਵੀ ਇਸ ਤਰ੍ਹਾਂ ਹੱਥ ਜਿਹੜਾ ਸਾਡਾ ਬਣਾਈ ਰੱਖੇ, ਕਿਰਪਾ ਦਾ ਹੱਥ, ਕਿਉਂਕਿ ਜਿਹੜੇ ਸਾਡੇ ਜੱਸਲ ਸਾਹਿਬ ਨੇ, ਇਹਨਾਂ ਦਾ ਜਿਹੜਾ ਝੁਕਾਅ ਹੈ ਨਾ, ਜਾਂ ਇਹਨਾਂ ਦੀ ਲਗਨ ਹੈ, ਉਹਦੇ ਵਿੱਚ ਕੋਈ ਸ਼ੱਕ ਨਹੀਂ ਸਾਨੂੰ ਤਾਂ, ਕਿਉਂਕਿ ਸਵੇਰ ਦੇ ਟਾਈਮ ਤੁਸੀਂ ਖੁਦ ਹੀ ਉਹ ਦੇ ਰਹੇ ਹੋ, ਪ੍ਰਸਾਰਣ ਦੇ ਰਹੇ ਹੋ। ਇਹਨਾਂ ਨੇ ਮੱਦੇ ਨਜ਼ਰ ਰੱਖੀ ਹੋਈ ਇਸ ਗੱਲ ਨੂੰ ਵੀ ਜਦੋਂ ਤੱਕ ਅਸੀਂ ਆਪਣੇ ਇਸ਼ਟ ਨੂੰ ਜਾਂ ਆਪਣੀ ਜਿਹੜੇ ਸਾਡੇ ਗੁਰੂਆਂ ਨੇ ਜੋ ਸਾਨੂੰ ਦੇ ਕੇ ਗਏ ਆ ਗੁਰਬਾਣੀ, ਗ੍ਰੰਥ ਸਾਹਿਬ, ਉਸ ਨੂੰ ਅਸੀਂ ਬਕਾਇਦਾ ਮੰਨਾਂਗੇ। ਉਹਦੇ ਅਕਾਰਡਿੰਗ ਸਾਰੀ ਸਰਬੱਤ ਦਾ ਭਲਾ ਉਹਦੇ ਵਿੱਚ ਹੀ ਲਿਖਿਆ ਹੋਇਆ, ਸਭ ਤੋਂ ਪਹਿਲੇ ਲਿਖਿਆ ਹੈ। ਹੁਣ ਭਾਈ ਸਾਹਿਬ ਕਹੇ ਗਏ ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ, ਔਰ ਬੜਾ ਕੁਛ ਲਿਖਿਆ, ਹਾਲਾਂਕਿ ਸਾਨੂੰ ਇੰਨਾ ਗਿਆਨ ਨਹੀਂ ਹੈ ਬਾਣੀ ਦਾ। ਤੇ ਇਸ ਕਰਕੇ ਮੈਂ ਤਾਂ ਸਮਝਦਾ ਵੀ।
ਜਿਹੜੀ ਹੈ ਥੋੜ੍ਹੀ ਗੱਲ ਦੇ ਵਿੱਚ ਹੀ ਬਹੁਤ ਕੁਝ ਲੁਕਿਆ ਹੋਇਆ। ਮਾਨਸ ਕੀ ਜਾਤ ਸਭ ਏਕੈ ਪਹਿਚਾਨ ਦੇ ਵਿੱਚ ਸਾਰੀ ਦੁਨੀਆ ਦਾ ਭਲਾ ਛੁਪਿਆ ਹੋਇਆ। ਇਸ ਕਰਕੇ ਮੈਂ ਤਾਂ ਕਹਿੰਦਾ ਪਰਮਾਤਮਾ ਕਰੇ ਕਿ ਇਸੇ ਤਰ੍ਹਾਂ ਬੁਲੰਦੀਆਂ ਤੇ ਸਾਡਾ ਸਿਸਟਮ ਚੱਲਦਾ ਰਹੇ। ਸਾਡਾ ਊਰਜਾ ਭਵਨ ਦੀ ਚੌਥੀ ਮੰਜ਼ਿਲ ਅੱਜ ਜਿਵੇਂ ਤਿਆਰ ਦੂਰੋਂ ਦਿਸਣ ਲੱਗ ਗਿਆ, ਹੁਣ ਸੜਕ ਤੋਂ ਨਜ਼ਰ ਪੈਂਦੀ ਹੈ, ਹੈ ਨਾ? ਇਸ ਕਰਕੇ ਮੈਂ ਬਹੁਤ ਖੁਸ਼ ਹਾਂ। ਸਾਡਾ ਸਮਾਜ ਨੂੰ ਵੀ ਖੁਸ਼ ਹੋਣਾ ਚਾਹੀਦਾ ਕਿ ਇਹ ਜਿਹੜੀ ਫੈਸਿਲਿਟੀ ਹੈ, ਬਹੁਤ ਵੱਡੀ ਫੈਸਿਲਿਟੀ ਹੈ। ਜਿਸ ਤਰ੍ਹਾਂ ਸਾਰੇ ਸਾਡੇ ਕਹਿ ਚੁੱਕੇ ਭਾਈ, ਸਾਡੇ ਸਰਦਾਰ ਆਪਣੇ ਪ੍ਰਧਾਨ ਜੀ ਵੀ ਕਹਿ ਚੁੱਕੇ ਆ ਕਿ ਮਿਨੀਮਮ ਚਾਰਜ ਦੇ ਉੱਤੇ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਮਿਲਣ ਜਾ ਰਿਹਾ। ਤੇ ਅਸੀਂ ਨਿਮਰਤਾ ਸਹਿਤ ਬੇਨਤੀ ਸਭ ਨੂੰ ਹੈ ਵੀ ਭਾਈ ਆਓ, ਅੱਜ ਦੇ ਦਿਨ ਵੀ, ਅੱਜ ਦਾ ਦਿਨ ਤਾਂ ਸਾਡੀ ਖੁਸ਼ੀ ਹੈ ਹੀ ਹੈ, ਪਰ ਅੱਜ ਤੋਂ ਸਾਡੀ ਖੁਸ਼ੀਆਂ ਦੁੱਗਣੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ ਜਦੋਂ ਲੋਕਾਂ ਨੂੰ ਫਾਇਦੇ ਮਿਲਣ ਲੱਗ ਜਾਣਗੇ। ਇਸ ਕਰਕੇ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਖਿਮਾ ਦਾ ਜਾਚਕ, ਜੈ ਭੀਮ, ਜੈ ਭਾਰਤ।
ਸੋ ਦੋਸਤੋ, ਅਮਰਚੰਦ ਜੀ ਡਿਸਟ੍ਰਿਕਟ ਮੋਹਾਲੀ ਦੇ ਬਤੌਰ ਪ੍ਰੈਜ਼ੀਡੈਂਟ ਆਪਣੀਆਂ ਸੇਵਾਵਾਂ ਦੇ ਰਹੇ ਨੇ ਔਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਵਾਕਈ ਇੱਕ ਜੱਸਲ ਸਾਹਿਬ ਨੂੰ ਸਿਰਫ ਇੱਕ, ਜਿਵੇਂ ਕਲਾਕਾਰ ਜਦੋਂ ਮੰਚ ਤੇ ਚੜ੍ਹਦਾ ਤਾਂ ਉਸ ਨੂੰ ਇੱਕ ਡਾਇਲੋਗ ਦਾ ਕਿਊ ਚਾਹੀਦਾ ਹੁੰਦਾ, ਉਸ ਕਿਊ ਦੇ ਨਾਲ ਹੀ ਉਹ ਫਿਲਮਾਂ ਬਣਾਉਂਦਾ, ਸੀਰੀਅਲ ਬਣਾਉਂਦਾ। ਉਸੇ ਤਰ੍ਹਾਂ ਹੀ ਸਾਡੇ ਜੱਸਲ ਸਾਹਿਬ ਨੇ ਜਿਹੜੇ ਕਿ ਮਾੜਾ ਜਿਹਾ ਪੁਆਇੰਟ ਦੇਖਿਆ ਵੀ ਇਹ ਵਾਕਈ ਪਬਲਿਕ ਦੀ ਬਹੁਤ ਮਤਲਬ ਮਦਦ ਵਾਸਤੇ ਹੈ, ਤਾਂ ਉਸ ਨੂੰ ਪ੍ਰੈਕਟੀਕਲੀ ਰੂਪ ਦਿੱਤਾ। ਉਹ ਇੰਨਾ ਪ੍ਰੈਕਟੀਕਲੀ ਰੂਪ ਕਿ ਮੋਹਾਲੀ ਤੋਂ ਆਉਣਾ ਜਾਣਾ, ਮਤਲਬ ਬਹੁਤ ਟੈਨਸ਼ਨ ਲੈ ਕੇ ਅੱਜ ਉਹ ਟੈਨਸ਼ਨ ਤੋਂ ਬਿਲਕੁਲ ਸੁਰਖਰੂ ਲੱਗ ਰਹੇ ਨੇ। ਬੜਾ ਸਕੂਨ ਹੈ ਚਿਹਰੇ ਤੇ ਕਿ ਮਾਲਕ ਨੇ ਜੋ ਬੂਟਾ ਲਾਉਣ ਵਾਸਤੇ ਇੱਕ ਉਦਮ ਦਿੱਤਾ ਸੀ, ਉਹ ਬੂਟਾ ਹੁਣ ਲੱਗਣ ਜਾ ਰਿਹਾ। ਸੋ ਬਹੁਤ ਮਿਹਰਬਾਨੀ। ਮੇਰੇ ਨਾਲ ਇਸ ਸਮੇਂ ਜੁੜੇ ਹੋਏ ਨੇ ਐਸਡੀਓ ਹਰਿੰਦਰ ਸਿੰਘ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ।
ਬੜੇ ਅੱਜ ਖੁਸ਼ ਨਜ਼ਰ ਆ ਰਹੇ ਹੋ ਸਰ।
ਕੋਸ਼ਿਸ਼ ਕਰਕੇ ਹੋ ਰਹੇ ਹਾਂ ਬਈ ਅੱਜ ਇੱਥੇ ਉਦਘਾਟਨ ਹੋਣਾ ਸੀ।
ਜੀ।
ਅਸੀਂ ਅਮਰਚੰਦ ਜੀ ਜਿਹੜੇ ਸਾਡੇ ਇੰਚਾਰਜ ਹੈਗੇ ਮੋਹਾਲੀ ਦੇ, ਉਹਨਾਂ ਨੇ ਸਵੇਰੇ ਮੈਨੂੰ ਫੋਨ ਕਰਿਆ ਤਾ, ਪਰ ਮੈਂ ਇਹਨਾਂ ਨੂੰ ਕਿਹਾ ਵੀ ਬਾਰਿਸ਼ ਪੈਂਦੀ ਆ, ਕਹਿੰਦੇ ਕੋਈ ਗੱਲ ਨਹੀਂ, ਆਪਾਂ ਚੱਲਣਾ ਜ਼ਰੂਰ ਆ।
ਜੀ ਜੀ ਅੱਛਾ, ਇੱਧਰ ਵੀ ਲੈ ਆਉਂਦੇ ਬਾਰਿਸ਼ ਥੋੜ੍ਹੀ ਜਿਹੀ।
ਵੀ ਮੈਂ ਉਸ ਤੋਂ ਬਾਅਦ ਮੈਂ ਜੱਸਲ ਸਾਹਿਬ ਬਾਰੇ ਪੁੱਛਿਆ, ਮੈਂ ਕਿੱਥੇ ਆ ਉਹ? ਉਹ ਕਹਿੰਦਾ ਤਾਂ ਰਾਤ ਦੇ ਗਏ ਹੋਏ ਆ। ਮੈਂ ਵਾਕਈ ਉਹਨਾਂ ਦੀ ਬੜੀ ਹਿੰਮਤ ਆ ਯਾਰ।
ਵਾਕਈ ਸਰ।
ਅਸੀਂ ਇਹਨਾਂ ਦੇ ਮਗਰ ਲੱਗੇ ਹੋਏ ਆ, ਪਰ ਇਹਨਾਂ ਦੇ ਵਰਗੇ ਨਹੀਂ ਬਣ ਸਕਦੇ।
ਨਹੀਂ ਬਣ ਸਕਦੇ।
ਜਾਣੀ ਜਿੰਨੀ ਇਹ ਮਿਹਨਤ ਕਰਦੇ ਆ, ਮੈਂ ਕਹਿੰਦਾ ਆਪਣੇ ਸਮਾਜ ਦੇ ਵਿੱਚ ਨਹੀਂ ਕੋਈ ਕਰਦਾ ਇੰਨੀ, ਜਿੰਨੀ ਪਾਵਰ ਆਫ ਸੋਸ਼ਲ ਯੂਨਿਟੀ ਚੋਂ ਉੱਠ ਕੇ ਇੱਕ ਇੰਜੀਨੀਅਰ ਉੱਠ ਕੇ ਵੀ ਇੰਨੀ ਸੇਵਾ ਕਰਦੇ ਆ ਇਹ, ਵੀ ਆਪਣਾ ਘਰ-ਬਾਰ ਵੀ ਨਹੀਂ ਦੇਖਦੇ ਹੈਗੇ।
ਜੀ। ਹਾਂ, ਡਿਪਟੀ ਚੀਫ।
ਕਈ ਵਾਰੀ ਸ਼ਾਮ ਨੂੰ ਜਾਈਦਾ ਵੀ ਚਲੋ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਇਹਨਾਂ ਦਾ ਉਹ ਕਰੀਏ, ਅਤੇ ਘਰ ਆ ਕੇ ਘਰ ਬੁਲਾ ਲੈਂਦੇ ਹਾਂ, ਉੱਥੇ ਹੀ ਰੋਟੀ ਮੰਗਾ ਲੈਂਦੇ ਹਾਂ, ਉੱਥੇ ਹੀ ਕੋਈ ਕਰਦੇ ਹਾਂ, ਜਾਣੀ ਸਭ ਬਹੁਤ ਸੇਵਾ ਕਰਦੇ ਹਾਂ।
ਹਾਂ, ਬਿਲਕੁਲ
ਅਸੀਂ ਇਹਨਾਂ ਦੀ ਦੇਣ ਨਹੀਂ ਦੇ ਸਕਦੇ।
ਬਿਲਕੁਲ ਬਿਲਕੁਲ। ਔਰ ਐਸਡੀਓ ਸਾਹਿਬ ਵਾਕਈ ਬਹੁਤ ਘੱਟ ਸ਼ਬਦਾਂ ਵਿੱਚ, ਆਦਤ ਹੁੰਦੀ ਹੈ, ਕਈ ਫਿਲਾਸਫਰ ਹੁੰਦੇ ਨੇ, ਬਹੁਤ ਘੱਟ ਸ਼ਬਦਾਂ ਵਿੱਚ ਬਹੁਤ ਕੁਝ ਕਹਿ ਦੇਣਾ। ਸਮਾਈਲ ਦੱਸਦੀ ਹੈ ਕਿ ਅੱਜ ਉਹਨਾਂ ਦਾ ਚਿਹਰਾ ਕਿੰਨਾ ਖੁਸ਼ੀ ਹੈ। ਜੱਸਲ ਸਾਹਿਬ ਜੀ।
ਮੈਂ ਜਿੱਥੇ ਡਿਸਪੈਂਸਰੀ ਅਸੀਂ ਹਫਤੇ ਦੇ ਵਿੱਚ 2 ਦਿਨ ਚਲਾ ਰਹੇ ਸੀ। ਪਹਿਲੀ ਤਰੀਕ ਤੋਂ ਸੋਮਵਾਰ, ਬੁੱਧਵਾਰ, ਸ਼ੁੱਕਰਵਾਰ ਕੀਤੀ ਹਫਤੇ ਦੇ ਵਿੱਚ। ਮੈਂ ਪਟਿਆਲੇ ਦੇ ਡਾਕਟਰ ਜਿੰਨੇ ਵੀ ਰਿਟਾਇਰ ਹੋਏ ਆ ਜਾਂ ਜਿਹੜੇ ਇਨ ਸਰਵਿਸ ਕੋਈ ਲੋਕਾਂ ਦੀ ਸੇਵਾ ਲਈ ਟਾਈਮ ਕੱਢ ਸਕਦੇ ਆ, ਉਹਨਾਂ ਸਾਰੇ ਹੀ ਡਾਕਟਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੇਕਰ ਉਹ ਸਮਾਂ ਦੇਣ ਮੰਗਲਵਾਰ ਤੇ ਵੀਰਵਾਰ ਦਾ ਵੀ, ਅਸੀਂ 5 ਦਿਨ ਕਰ ਦਈਏ। ਜੇਕਰ ਉਹ ਸਮਾਂ ਦੇਣ ਤੇ ਅਸੀਂ 7 ਦਿਨ ਕਰ ਦਈਏ। ਇਹ ਪਟਿਆਲੇ ਦੇ ਡਾਕਟਰਾਂ ਨੂੰ ਚਾਹੀਦਾ ਕਿ ਮਨੁੱਖਤਾ ਦੇ ਲਈ ਇੱਥੇ ਜਿੰਨਾ ਮਰਜ਼ੀ ਡਿਊਟੀ ਦੇ ਲਿਓ, ਜਿੰਨਾ ਮਰਜ਼ੀ ਕੁਛ ਇਕੱਠਾ ਕਰ ਲਿਓ, ਲੇਕਿਨ ਗਰੀਬ ਲਈ ਜਾਂ ਲੋੜਵੰਦ ਲਈ ਸਮਾਂ ਕੱਢਿਆ, ਇਹ ਕਿਤੇ ਕੰਮ ਆ ਜਾਣਾ, ਬਾਕੀ ਕੋਈ ਕੰਮ ਨਹੀਂ ਆਉਣਾ।
ਮਿਹਰਬਾਨੀ ਸਰ। ਸੋ ਦੋਸਤੋ, ਵਾਕਈ ਜੱਸਲ ਸਾਹਿਬ ਆਏ ਦਿਨ ਕੁਛ ਨਾ ਕੁਛ ਇਹੋ ਜਿਹਾ ਕਰਦੇ ਹੀ ਰਹਿੰਦੇ ਨੇ। ਜਿਵੇਂ ਲੈਬੋਰਟਰੀ, ਜੇ ਆਪਾਂ ਗੱਲ ਕਰੀਏ ਡਿਸਪੈਂਸਰੀ ਦੀ, ਤਾਂ ਹਫਤੇ ਵਿੱਚ 2 ਦਿਨ ਸੀ, ਹੁਣ 3 ਦਿਨ ਹੋ ਗਈ ਹੈ। ਔਰ ਇੱਥੋਂ ਤੱਕ ਵੀ ਕਹਿਤਾ, ਜੇਕਰ ਪਟਿਆਲੇ ਦੇ ਡਾਕਟਰ ਜਿਹੜੇ ਰਿਟਾਇਰ ਹੋਏ ਨੇ ਜਾਂ ਇਨ ਸਰਵਿਸ ਨੇ, ਜੇਕਰ ਉਹ ਕੋਈ ਵੀ 1 ਘੰਟਾ 2 ਘੰਟੇ ਵੀ ਦੇ ਸਕਦੇ ਆ, ਤੇ ਇਸ ਨੂੰ ਪੂਰਾ ਹਫਤਾ ਵੀ ਓਪਨ ਕੀਤਾ ਜਾ ਸਕਦਾ ਹੈ। ਕੈਮਰਾਮੈਨ ਵਿਸ਼ਨੂੰ ਦੇ ਨਾਲ ਮੈਂ ਸੋਮ ਸਹੋਤਾ, POSU-NAMA YouTube channel ਲਈ, AMBADKar ਊਰਜਾ ਭਵਨ, ਬਾਰਨ ਰੋਡ, ਮਾਜਰੀ ਅਕਾਲੀਆਂ ਤੋਂ।